ਬੋਲੇ ਸੋ ਨਿਹਾਲ। ਲਓ ਮਿੱਠੇ ਖਾਓ, ਆ ਲਓ, ਮੂੰਹ ਮਿੱਠਾ ਕਰੋ। ਤੁਹਾਡੇ ਪਿੰਡ ਦੀ ਸੜਕ ਬਣ ਰਹੀ ਹੈ, ਬਣ ਕੇ ਤਿਆਰ ਹੋ ਰਹੀ ਹੈ, ਤੁਹਾਡੇ ਸਕੂਲ ਤੱਕ ਜਾਓ। ਖੰਨੇ ਹਲਕੇ ਦੀਆਂ ਇਹ ਸੜਕਾਂ ਦਾ ਕੰਮ ਚੱਲ ਪਿਆ ਯੁੱਧ ਪੱਧਰ ਦੇ ਉੱਤੇ। ਸੱਚੇ ਪਾਤਸ਼ਾਹ ਦੀ ਮਿਹਰ ਮਿਹਰ ਰਹੀ ਤਾਂ ਆਉਣ ਵਾਲੇ ਛੇ ਮਹੀਨਿਆਂ ਦੇ ਵਿੱਚ ਵਿੱਚ ਇੱਕ ਵੀ ਸੜਕ ਖੰਨੇ ਹਲਕੇ ਦੀ ਲਿੰਕ ਸੜਕਾਂ ਕੋਈ ਵੀ, ਚਾਹੇ ਪਿੰਡਾਂ ਦੀਆਂ ਹੋਣ, ਚਾਹੇ ਸ਼ਹਿਰਾਂ ਨੂੰ ਲਿੰਕ ਕਰਦੀਆਂ ਹੋਣ, ਇੱਕ ਵੀ ਸੜਕ ਇਹੀ ਜਿਹੀ ਨਹੀਂ ਹੋਊਗੀ ਜਿਹੜੀ ਮਤਲਬ ਕਿ ਦੁਬਾਰਤੀ ਰੀਕਾਰਪੈਟਿੰਗ ਨਾ ਹੋਵੇ। ਸਾਹਿਬ, ਇਹ ਜਿਹੜੀ ਸੜਕ ਤੁਸੀਂ ਬਣਾ ਰਹੇ ਹੋ, ਕਿੱਥੋਂ ਕਿੱਥੇ ਤੱਕ ਹੈ?
ਸਰ, ਨਸਰਾਲੀ ਤੋਂ ਆਪਣੇ ਸਕੂਲ ਤੋਂ ਲੈ ਕੇ ਸਿੱਧਾ ਤੱਕ ਸਕੂਲ ਚੌਂਕ ਤੱਕ ਤੱਕ।
ਨਸਰਾਲੀ ਤੋਂ ਲੈ ਕੇ
ਹਾਂਜੀ, ਹਾਂ, ਸਕੂਲ ਤੋਂ ਲੈ ਕੇ ਸ਼ੁਰੂ ਦੇ ਚੌਂਕ ਤੱਕ ਅਠਾਰਾਂ ਫੁੱਟ।
ਇਸਰੂ ਤੱਕ ਜਾਣੀ।
ਦੋ ਪੁਆਇੰਟ ਚਾਲੀ ਲੰਬਾਈ ਹੈ, ਦੋ ਪੁਆਇੰਟ ਬਿਆਲੀ।
ਇਹ ਮਟੀਰੀਅਲ ਜਿਹੜਾ ਪੈ ਰਿਹਾ, ਇਹਦਾ ਕੀ ਮਤਲਬ ਕਿ ਕੁਆਲਿਟੀ ਕੀ ਹੈ ਜੀ?
ਇਹ ਜੀ ਓਪਨ ਗ੍ਰੇਡਡ ਪ੍ਰੀਮਿਕਸ ਕਾਰਮੈਟ ਹੈ, ਓਪਨ ਗ੍ਰੇਡਡ ਜੀ। ਤੇ ਮਤਲਬ ਇਹਦੇ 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 ਰੋਮਸ ਨੇ ਜਿਹੜੇ ਖੁੱਲੇ ਨੇ ਜੀ।
ਹੂੰ
ਜਦੋਂ ਇਹਦੇ ਵਿੱਚ ਦੂਜਾ ਇੱਕ ਅਸੀਂ ਪਾਊਡਰ ਪਾਉਂਦੇ ਹਾਂ, ਜਿਹਨੂੰ ਉਹਨੂੰ ਸੀਲ ਕੋਟ ਕਹਿੰਦੇ ਆ ਜੀ।
ਹੂੰ
ਸੀਲ ਕੋਟ ਇਹਦੇ ਵਿੱਚ ਵੜ ਜਾਣਾ ਜਾ ਕੇ ਜੀ। ਹੁਣ ਉਹ ਜਿਹੜਾ ਆਪਣਾ ਸੈਂਡ ਹੁੰਦੀ ਹੈ ਜੀ, ਉਹਦੇ ਹਰ ਦਾਣੇ ਦੇ ਉੱਤੇ ਲੁੱਕ ਲੱਗੀ ਹੋਈ ਹੈ ਜੀ।
ਹੂੰ
ਉਹ ਜਦੋਂ ਇਹਦੇ ਵਿੱਚ ਵੜ ਜੂਗੀ ਜੀ, ਉਹ ਪੈਣੀ ਹੈ ਜੀ।
ਹਜੇ ਉਹ ਪੈਣੀ ਹੈ। ਹੂੰ
ਉਹ ਸਰ ਇਹਦੇ ਵਾਟਰਪ੍ਰੂਫ ਕਰ ਦੂਗੀ ਜੀ। ਇਹਦੇ ਤੇ ਜੇ ਆਪਾਂ ਪਾਣੀ ਦਾ ਗਲਾਸ ਵੀ ਸਿੱਟਾਂਗੇ, ਇਹਦੇ ਅੰਦਰ ਨਹੀਂ ਪੈਨੀਟ੍ਰੇਟ ਕਰੂਗਾ ਜੀ।
ਓਕੇ, ਇਹ ਸ਼ੇਪ ਦਿੰਦਾ ਇਹ ਵਾਲਾ, ਇਹ ਵਾਈਬ੍ਰੇਟ ਕਰਦਾ ਹੈ।
ਹਾਂਜੀ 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 ਹਾਂ, ਵਾਈਬ੍ਰੇਸ਼ਨ ਨਹੀਂ ਚਲਾਈ ਸਰ, ਥਿਕਨੈਸ ਘੱਟ ਹੋਣ ਕਰਕੇ ਕਰੈਕ ਕਰ ਦੂਗੀ, ਇਹ ਸ਼ੇਪ ਦੇ ਦੂਗਾ ਜੀ ਉਹਨੂੰ।
ਇਹ ਸੜਕਾਂ ਦਾ ਟੈਂਡਰ ਦਿੱਤਾ ਗਿਆ, ਉਸ ਠੇਕੇਦਾਰ ਨੂੰ ਵਿੱਚ ਕਲੌਜ਼ ਵਿੱਚ ਸ਼ਰਤ ਪਾ ਕੇ ਦਿੱਤਾ ਗਿਆ ਕਿ ਜੇ ਪੰਜ ਸਾਲ ਦੇ ਅੰਦਰ ਅੰਦਰ ਇਸ ਸੜਕ ਨੂੰ ਕਿਸੇ ਵੀ ਕਿਸਮ ਦਾ ਕੋਈ ਨੁਕਸਾਨ ਹੁੰਦਾ ਹੈ, ਇਹਦਾ ਜ਼ਿੰਮੇਦਾਰ ਠੇਕੇਦਾਰ ਹੋਊਗਾ। ਨੰਬਰ ਇੱਕ, ਇਹਦਾ ਇਹਦੇ 'ਚ ਖੱਡਾ ਪੈਂਦਾ ਹੈ, ਉਹਦੀ ਰਿਪੇਅਰ, ਉਹਦੀ ਮੇਨਟੇਨੈਂਸ ਕਰਨੀ ਠੇਕੇਦਾਰ ਦਾ ਕੰਮ ਹੋਊਗਾ। ਇਹਦੀ ਸੈਂਪਲਿੰਗ ਭਰਾ ਕੇ ਲੈਬੋਰਟਰੀ 'ਚ ਭੇਜਾਂਗੇ ਵੀ ਤਾਂ ਜੋ ਇਹਨਾਂ ਨੇ ਜਿਹੜੀ ਲੁੱਕ ਵਿੱਚ ਮਿਲਾਈ ਹੋਈ ਹੈ ਬਜਰੀ ਦੇ, ਉਹ ਪੂਰੀ ਹੈ।